ਕਰਵਾ ਦੇ, ਪਾਵਰ ਸਟੀਅਰਿੰਗ ਦੇ ਵਿੱਚ ਆ, ਇਹ ਹਿੱਸਾ ਚੈੱਕ ਕਰਵਾ ਦੇ ਹਨਾ, ਤੇ ਆਹ ਦਿਖਾ ਦੇ, ਸਾਰੀ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਮਗਰਾੜ ਉੱਪਰੋਂ ਦਿਖਾ ਦੇ, ਅੰਦਰੋਂ ਵੀ ਚੈੱਕ ਕਰਵਾ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਮਿੱਤਰੋ ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਆ ਨਾ ਬਾਈ ਸਾਨੂੰ ਵਾਜਬ ਰੇਟ ਦੇ ਵਿੱਚ ਕੋਈ ਉੱਚਾ ਮਾਡਲ ਟਰੈਕਟਰ ਦਿਖਾਇਓ, ਉਹਨਾਂ ਵਾਸਤੇ ਸਪੈਸ਼ਲ ਵੀਡੀਓ ਲੈ ਕੇ ਆਏ ਆ। ਟਰੈਕਟਰ ਕਿਹੜਾ ਹੈ ਤੁਹਾਨੂੰ ਉਹ ਵੀ ਦੱਸਾਂਗੇ। ਪਹਿਲਾਂ ਇਹ ਦੱਸ ਦਈਏ ਵੀ ਆਪਾਂ ਪਿੰਡ ਕਿਹੜੇ ਵਿੱਚ ਪਹੁੰਚੇ ਹੋਏ ਆ। ਪਿੰਡ ਮਿੱਤਰੋ ਖੀਵਾ ਖੁਰਦ ਪੈ ਜਾਂਦਾ ਤੇ ਡਿਸਟ੍ਰਿਕਟ ਮਾਨਸਾ ਪੈ ਜਾਂਦਾ ਇਹ ਪਿੰਡ ਨੂੰ ਹਨਾ। ਤੇ ਬਹੁਤ ਘੈਂਟ ਟਰੈਕਟਰ ਹੈ, ਵਾਜਬ ਰੇਟ ਹੈ ਤੇ ਕੰਡੀਸ਼ਨ ਦਾ ਚੰਗਾ ਹੈ ਤੇ ਕੰਮ ਕਰਦਾ ਵੀ ਟਰੈਕਟਰ ਓਕੇ ਹੈ। ਤੁਸੀਂ ਉਹਦੇ ਮਗਰ ਚਾਹੇ ਤਾਂ ਹਲ ਪਾਈ ਫਿਰਿਓ, ਤਵੀਆਂ ਪਾ ਲਿਓ, ਰੋਟਾਵੇਟਰ ਪਾ ਲਿਓ, ਜਿਹੜੀ ਮਰਜ਼ੀ ਚੀਜ਼ ਪਾ ਲਿਓ, ਹਰ ਇੱਕ ਚੀਜ਼ ਦੇ ਉੱਪਰ ਹੀ ਤੁਹਾਨੂੰ ਬਹੁਤ ਜ਼ਿਆਦਾ ਘੈਂਟ ਕੰਮ ਦਊਗਾ। ਪਹਿਲਾਂ ਕਿਹੜੇ ਸੱਜਣ ਦੇ ਘਰੇ ਪਹੁੰਚੇ ਉਹਦੇ ਨਾਲ ਮਿਲਾ ਦੀ, ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਟਰੈਕਟਰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੋ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਤੇ ਲੈ ਮਿੱਤਰੋ, ਨਾਮ ਬਾਈ ਦਾ ਹੈਪੀ ਹੈ, ਪਿੰਡ ਹੈਗਾ ਬਾਈ ਖੀਵਾ ਖੁਰਦ, ਜ਼ਿਲ੍ਹਾ ਇਹਨੂੰ ਮਾਨਸਾ ਹੀ ਪੈਂਦਾ।
ਖੁਰਦ ਜੀ, ਜ਼ਿਲ੍ਹਾ ਮਾਨਸਾ ਪੈਂਦਾ।
ਪਹਿਲਾਂ ਇਹ ਦੱਸਿਓ ਵੀ ਪਿੰਡ ਕਿੱਥੇ ਜੇ ਪੈ ਗਿਆ ਇਹ?
ਇਹ ਆਪਾਂ ਨੂੰ ਭਿੱਖੀ ਤੋਂ ਨੌਂ ਕਿਲੋਮੀਟਰ ਦੂਰ ਹੈ।
ਹਾਂਜੀ।
ਧਨੌਲੇ ਤੋਂ ਬਾਰਾਂ ਕਿਲੋਮੀਟਰ ਦੂਰ ਰਹਿ ਜਾਂਦਾ ਜੀ।
ਜੀ।
ਇਹ ਵਿਚਾਲੇ ਸੈਂਟਰ 'ਚ ਆ ਜਾਂਦਾ ਜੀ।
ਓਕੇ।
ਹਾਂਜੀ।
ਤੇ ਇੱਥੋਂ ਲੌਂਗੋਵਾਲ ਕਿੰਨੀ ਦੂਰ ਪੈ ਜਾਂਦਾ ਉਹ?
ਲੌਂਗੋਵਾਲ ਪੈ ਜਾਂਦਾ ਜੀ ਆਪਾਂ ਨੂੰ ਸੋਲਾਂ ਕਿਲੋਮੀਟਰ ਦੂਰ।
ਸੋਲਾਂ ਕਿਲੋਮੀਟਰ। ਓਕੇ। ਤੇ ਟਰੈਕਟਰ ਜਿਹੜਾ ਆ ਖੜਾ ਨਿਊ ਹਾਲੈਂਡ, ਇਹ ਆਪਾਂ ਸੇਲ ਕਰਨਾ।
ਹਾਂਜੀ।
ਧਰਮੇ ਟਰੈਕਟਰ ਕਿਹੜਾ ਗਾ ਇਹਨਾਂ ਦਾ? ਜਿਹੜਾ ਵੀ ਮਾਰਕੀਟ ਦੇ ਵਿੱਚ ਟਰੈਕਟਰ ਹੋਵੇ ਨਿਊ ਹਾਲੈਂਡ ਦਾ, ਹਰ ਇੱਕ ਟਰੈਕਟਰ ਹੀ ਕਿਸਾਨਾਂ ਨੇ ਜਿਵੇਂ ਕਹਿ ਦਈਏ ਮੰਨਿਆ ਹੈ ਨਾ ਜੀ, ਪਸੰਦ ਕੀਤਾ।
ਹਾਂਜੀ,
ਚਾਹੇ ਪੈਂਤੀ ਦਸ ਦੀ ਗੱਲ ਕਰ ਲਈਏ, ਚਾਹੇ ਸੰਤਾਲੀ ਦਸ ਦੀ ਗੱਲ ਕਰ ਲਈਏ, ਚਾਹੇ ਪਚਵੰਜਾ ਸੌ ਦੀ ਗੱਲ ਕਰ ਲਈਏ। ਪਰ ਜਿਹੜੇ ਇਦੋਂ ਉੱਪਰ ਟੌਪ ਆ ਜਾਂਦੇ ਆ ਉਹ ਤਾਂ ਫਿਰ ਕਿਸਾਨ ਬੜਾ ਜ਼ਿਆਦਾ ਹਨਾ ਅੱਜ ਕੱਲ੍ਹ ਹੱਥੋਂ ਹੱਥੀ ਖੋਹ ਰਹੇ ਆ।
ਹਾਂਜੀ।
ਸਭ ਤੋਂ ਜਿਵੇਂ ਟੌਪ ਤੇ ਕਹਦੀ ਵੀ ਛਪੰਜਾ ਤੀਹ ਚੱਲ ਰਿਹਾ।
ਹਾਂਜੀ।
ਹਨਾ ਜੀ, ਤੇ ਛਪੰਜਾ ਵੀਹ ਵੀ ਟੌਪ ਤੇ ਹੈ। ਤੇ ਬਈ ਇਹ ਟਰੈਕਟਰ ਹੈ ਜਿਹੜਾ ਹੈਗਾ ਸੰਤਾਲੀ ਦਸ ਨਿਊ ਹਾਲੈਂਡ, ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਹਾਂ।
ਹਾਂਜੀ। ਤੇ ਇਹ ਸੈਕੰਡ ਓਨਰ ਦੇ ਨਾਂ ਜੀ।
ਓਕੇ।
ਤੇ ਬਾਕੀ ਆਪਣਾ ਰਿਸ਼ਤੇਦਾਰੀ ਚੋਂ ਲਿਆ ਹੋਇਆ ਚੰਗਾ ਟਰੈਕਟਰ ਹੈ ਜੀ।
ਤੁਹਾਡਾ ਵੀ ਮਤਲਬ ਰਿਸ਼ਤੇਦਾਰੀ ਚੋਂ ਲਿਆਂਦਾ, ਹੁਣ ਇੱਥੋਂ ਇਹ ਵੀ ਨਹੀਂ ਪਤਾ ਵੀ ਆਪਣੇ ਜਿਹੜੇ ਸੱਜਣ ਲੈਣ ਆਉਣਗੇ ਉਹ ਵੀ ਰਿਸ਼ਤੇਦਾਰੀ ਕੱਢ ਲੈਣਾ।
ਜੇ ਰਿਸ਼ਤੇਦਾਰੀ ਕੱਢ ਲਈ ਤਾਂ ਬੜੀ ਵਧੀਆ ਗੱਲ ਹੈ।
ਠੀਕ ਹੈ ਨਾ? ਹਾਂ।
ਹਾਂਜੀ।
ਤੇ ਮਾਡਲ ਦੱਸਿਆ ਬਾਈ ਨੇ ਤੇਰਾਂ, ਇਹਦਾ ਨੰਬਰ ਕਿੱਥੋਂ ਦਾ ਹੈ?
ਤੇਰਾਂ ਮਾਡਲ ਹੈ ਜੀ। ਇਹਦਾ ਨੰਬਰ ਪੰਜਾਬ ਦਾ ਜੀ, ਮਾਨਸਾ ਦਾ ਨੰਬਰ ਹੈ ਜੀ।
ਮਾਨਸਾ ਦਾ ਨੰਬਰ ਹੈ।
ਮਾਨਸਾ ਦਾ ਨੰਬਰ।
ਓਕੇ, ਯਾਨੀ ਕਿ ਤੁਹਾਡੇ ਰਿਸ਼ਤੇਦਾਰਾਂ ਦੇ ਨਾਮ ਤੇ ਹੈ।
ਰਿਸ਼ਤੇਦਾਰਾਂ ਦੇ ਨਾਮ ਤੇ ਹੈ ਜੀ।
ਗਾਰੰਟੀ ਫੁੱਲ ਹੈ ਇਹਦੀ?
ਗਾਰੰਟੀ ਫੁੱਲ ਹੈ ਜੀ, ਕਿਸੇ ਪੱਖੋਂ ਕੋਈ ਆਪਾਂ ਨੂੰ ਲਾਂਭਾ ਨਹੀਂ ਹੈਗਾ ਜੀ।
ਓਕੇ।
ਹਾਂਜੀ।
ਬਾਈ ਤੁਹਾਡੇ ਲਈ ਕਿੰਨਾ ਟਾਈਮ ਹੋ ਗਿਆ ਟਰੈਕਟਰ?
ਆਪਣੇ ਲਵੇ ਸਾਲ ਹੋ ਗਿਆ ਜੀ। ਇੱਕ ਸਾਲ ਹੋ ਗਿਆ ਜੀ।
ਇੱਕ ਸਾਲ ਹੋ ਗਿਆ। ਤੁਸੀਂ ਕਿਹੜੇ ਕਿਹੜੇ ਕੰਮ ਲਈ ਤੇ ਕਾਹਤੇ ਕਾਹਤੇ ਚਲਾਇਆ ਇਹਨੂੰ?
ਆਪਾਂ ਇਹਨੂੰ ਸੁਪਰ ਸੀਡਰ ਤੇ ਵੀ ਚਲਾਇਆ ਜੀ, ਰੂਟਾਵੀਟਰ ਤੇ ਵੀ, ਜ਼ਿਆਦਾਤਰ ਰੂਟਾਵੀਟਰ ਤੇ ਜ਼ਿਆਦਾ ਚਲਾਇਆ ਜੀ।
ਹੂੰ, ਅੱਛਾ।
ਹਾਂਜੀ।
ਕਿੰਨੇ ਫੁੱਟੇ ਤੇ ਚਲਾਉਂਦੇ ਸੀ?
ਅੱਠ ਫੁੱਟੇ ਤੇ ਜੀ। ਅੱਠ ਫੁੱਟੇ ਤੇ।
ਅੱਠ ਫੁੱਟੇ ਤੇ। ਵਧੀਆ ਚੱਲੇ ਜੰਮ ਕੇ?
ਪੂਰਾ ਵਧੀਆ, ਚ- ਕੋਈ ਲਾਂਭਾ ਹੀ ਹੈ ਨਹੀਂ ਜੀ ਆਪਾਂ ਨੂੰ। ਇੱਕ ਪ੍ਰਕਾਰ ਦਾ ਵੀ ਲਾਂਭਾ ਨਹੀਂ ਹੈਗਾ ਜੀ।
ਅੱਛਾ ਜੀ। ਓਕੇ।
ਹਾਂਜੀ।
ਤੇ ਨੰਬਰ ਵੀ ਮਾਨਸਾ ਦਾ ਹੈ ਬਾਈ?
ਨੰਬਰ ਵੀ ਮਾਨਸਾ ਦਾ ਜੀ।
ਧਰਮੇ ਬਾਈ ਮੈਨੂੰ ਇਹ ਦੱਸ ਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਇਹਦੇ ਪਿਛਲੇ ਟਾਇਰ ਹੋਣਗੇ ਜੀ ਪੰਜਾਹ ਪੈਸੇ, ਅਹ ਅੱਗੇ ਵਾਲੇ ਟਾਇਰ ਹੋਣਗੇ ਪਚੱਤਰ ਕੁ ਪੈਸੇ ਜੀ।
ਹੂੰ, ਹਾਂ, ਸੱਤਰ ਪਚੱਤਰ ਪੈਸੇ ਅਗਲੇ ਟਾਇਰ ਹੈਗੇ ਆ।
ਹਾਂ, ਸੱਤਰ ਹਾਂਜੀ।
ਤੇ ਬਾਈ ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਇੰਜਨ ਗੇਅਰ ਦਾ ਪੂਰਾ ਫੁੱਲ ਓਕੇ ਹੈ ਜੀ।
ਅੱਛਾ।
ਕੋਈ ਕਿਸੇ ਪ੍ਰਕਾਰ ਦਾ ਆਪਾਂ ਨੂੰ ਲਾਂਭਾ ਨਹੀਂ ਹੈਗਾ। ਕੋਈ ਵੀ ਸੱਜਣ ਵੀਰ ਆਊਗਾ, ਆਪਾਂ ਟਰੈਕਟਰ ਦੇ ਕੇ ਤੋਰਾਂਗੇ, ਅਗਲਾ ਖੁਸ਼ ਹੋ ਕੇ ਲੈ ਕੇ ਜਾਊਗਾ ਜੀ।
ਹੂੰ, ਜਿਹੜਾ ਇਹਦਾ ਕਲਰ ਉੱਡਿਆ ਅੜਿਆ ਹੋਇਆ ਜੋ ਜਿੱਦਾਂ ਵੀ ਹੈ, ਇਹ ਏਜੰਸੀ ਦਾ ਹੀ ਹੈ, ਕੰਪਨੀ ਚੋਂ ਜਿਵੇਂ ਆਇਆ ਤੀ ਆਪਾਂ ਉਦੋਂ ਬਾਅਦ ਚ?
ਨਹੀਂ ਨਹੀਂ, ਆਪਾਂ ਕੁਛ ਨਹੀਂ, ਕੋਈ ਇਹਦੇ ਨਾਲ ਛੇੜਛਾੜ ਕੋਈ ਨਹੀਂ ਕਰੀ ਆਪਾਂ ਇਹਦੇ ਨਾਲ।
Original ਹੀ ਆ। ਓਕੇ।
ਹਾਂਜੀ।
ਧਰਮੇ ਆ ਬਈ ਚੈੱਕ ਕਰਵਾ ਦੇ, ਪਾਵਰ ਸਟੀਅਰਿੰਗ ਦੇ ਵਿੱਚ ਆ, ਇਹ ਹਿੱਸਾ ਚੈੱਕ ਕਰਵਾ ਦੇ ਹਨਾ, ਤੇ ਆਹ ਦਿਖਾ ਦੇ, ਸਾਰੀ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਮਗਰਾੜ ਉੱਪਰੋਂ ਦਿਖਾ ਦੇ, ਅੰਦਰੋਂ ਵੀ ਚੈੱਕ ਕਰਵਾ ਦੇ।
ਤੇ ਇਧਰਲੇ ਪਾਸੋਂ ਲਿੰਕਾਂ ਤੇ ਆ ਜਾਂ ਟਿਊਬਾਂ ਟਾਪਾ ਤਾਂ ਸਾਰੇ ਚੈੱਕ ਕਰਵਾ ਦੇ। ਡਬਲ ਡਿਸਟ੍ਰੀਬਿਊਟਰ ਆ ਜਾਂਦਾ ਹੈ ਬਾਈ।
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ ਜੀ।
ਲਿੰਕਾਂ ਲੁੰਕਾਂ ਦਾ ਵੀ ਸਾਰਾ ਟਰੈਕਟਰ ਸਹੀ ਆ। ਰਿਮਾਂ ਦੀਆਂ ਕਿਨਾਰੀਆਂ ਅੰਦਰੋਂ ਵੀ ਦਿਖਾ ਹਨਾ, ਉੱਪਰੋਂ ਰਿਮ ਆ ਮਗਰਾੜ ਦਿਖਾ ਦੇ। ਵੇਟ ਲੱਗੇ ਹੋਏ ਆ ਬਾਈ। ਬਾਈ ਕਿੰਨੇ ਕਿਲੋ ਵਾਲੇ ਵੇਟਾਂ ਚ ਆ ਜਾਂਦਾ ਇਹ ਹੁਣ ਕਿ ਬੱਤੀ ਕਿਲੋ ਵਾਲੇ?
ਹਾਂਜੀ, ਵੇਟ ਲੱਗੇ।
ਮੈਂ ਕਹਣਾ ਹਾਂ, ਬੱਤੀ ਕਿਲੋ ਵਾਲੇ ਦੇ ਵੇਟ ਹੈ।
ਹਾਂਜੀ, ਵੇਟ ਬੱਤੀ ਕਿਲੋ ਵਾਲੇ ਹੋਣਗੇ ਜੀ ਇਹਨਾਂ ਦੇ।
ਹੁੰਦੇ ਵੀ ਲੋਹੇ ਦੇ ਆ ਨਾ ਬਾਈ?
ਹਾਂਜੀ ਹਾਂਜੀ, ਲੋਹੇ ਦੇ ਜੀ, ਲੋਹੇ ਦੇ ਜੀ।
ਓਕੇ।
ਹਾਂਜੀ ਹਾਂਜੀ।
ਰੇਸ ਵਾਲਾ ਪੈਡਲ ਅਲੱਗ ਲਵਾਇਆ ਤੁਸੀਂ, ਲਵਾਇਆ ਸੀ ਕਿ ਪਹਿਲੇ ਲੱਗਿਆ ਹੋਇਆ?
ਹਾਂਜੀ, ਲੱਗਾ ਵੀ ਆਪਾਂ ਲਵਾਇਆ ਹੋਈ ਹੈ, ਛੇੜਛਾੜ ਕਰੀ ਹੋਈ ਜੀ ਇਹਦੇ ਨਾਲ। ਹਾਂਜੀ ਹਾਂਜੀ ਹਾਂਜੀ।
ਅਸਾਂ ਲਵਾਇਆ ਹੋਇਆ। ਓਕੇ। ਤੇ ਐਂ ਕਰ, ਛਤਰੀ ਵਗੈਰਾ ਐਲਈਡੀ ਵੀ ਸਾਰੇ ਕੁਝ ਲੱਗੀ ਹੋਈ ਹੈ, ਜੂ ਜੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਨੌ ਦਸ ਹਜ਼ਾਰ ਦਾ ਤਾਂ ਆਹੀ ਸਿਸਟਮ ਜਿਹਾ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ, ਆਹੀ ਸਿਸਟਮ ਹੋਊਗਾ, ਨਾਲ ਪੱਖੀ ਪੁੱਖੀ ਸਾਰਾ ਕੁਝ ਉਹ ਅਲੱਗ ਤੌਰ ਤੇ ਰੱਖਿਆ ਪਿਆ ਜੀ ਆਪਣਾ, ਸਾਰਾ ਕੁਝ ਨਾਲ ਦੇਵਾਂਗੇ ਜੀ।
ਅੱਛਾ, ਉਹ ਆਪਾਂ ਦਵਾਂਗੇ, ਪੱਖੀ ਲਾਈ ਹੋਈ ਹੈ
ਸਾਰਾ ਕੁਝ ਨਾਲ ਪੱਖੀ ਲਾਈ ਹੋਈ, ਸਾਰਾ ਕੁਝ ਨਾਲ ਦੇਵਾਂਗੇ ਜੀ।
ਬਾਈ। ਇਹਨੂੰ ਸਟਾਰਟ ਕਰਕੇ ਦਿਖਾਇਓ। ਲੈ ਮਿੱਤਰੋ, ਆਪਾਂ ਇਹਦੀ ਸਟਾਰਟਿੰਗ ਦੇਖਦੇ ਆ ਟਰੈਕਟਰ ਦੀ ਵੀ ਕੀ ਕਹਿੰਦਾ, ਉਹ ਤੋਂ ਬਾਅਦ ਦੱਸਾਂਗੇ ਵੀ ਫਿਰ ਕੀ ਬਾਈ ਇਹ ਤਾਂ ਮੰਗਦਾ ਹੈ ਹਨਾ। ਹੈਂ, ਰੇਸ ਦਿਓ ਬਾਈ ਥੋੜੀ ਜੀ, ਬਸ ਕਰ ਦਿਓ ਬੰਦ। ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ ਤੇ ਨੰਬਰ ਵੀ ਬੜਾ ਘੈਂਟ ਹੈ ਯਾਰ, ਜ਼ੀਰੋ ਤਿੰਨ ਸੌ ਇਕਿਆਸੀ ਤਿੰਨ ਅੱਖਰਾਂ ਦਾ ਨੰਬਰ ਹੈ। ਬਾਈ ਮੈਨੂੰ ਇਹ ਦੱਸਿਓ ਹੈਪੀ, ਇਹ ਟਰੈਕਟਰ ਦੀ ਤੁਸੀਂ ਨੇ ਡਿਮਾਂਡ ਕੀ ਰੱਖੀ ਆ?
ਡਿਮਾਂਡ ਬਾਈ ਜੀ ਊਂ ਤਾਂ ਕੁਛ ਮਰਜ਼ੀ ਕਰਵਾ ਲਓ, ਆਪਾਂ ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ।
ਹਾਂ, ਦੋ ਲੱਖ ਤੇ ਪੈਂਹਠ ਹਜ਼ਾਰ ਦਾ।
ਪੈਂਹਠ ਹਜ਼ਾਰ ਦਾ ਦੇ ਦਿਆਂਗੇ।
ਗੱਲ ਪਤਾ ਕੀ ਹੁੰਦੀ ਹੈ, ਹੁਣ ਸੱਜਣ ਆਪਣੇ ਬਹੁਤ ਦੂਰੋਂ ਦੂਰੋਂ ਵੀਡੀਓ ਨੂੰ ਦੇਖਦੇ ਆ, ਉਹਨਾਂ ਨੇ ਕਹਿਣਾ ਵੀ ਭੱਟੀ ਨੇ ਵੀਡੀਓ ਪਾਈ ਆ, ਅਸੀਂ ਟਰੈਕਟਰ ਦੇਖ ਕੇ ਆਉਣਾ।
ਹਾਂਜੀ ਹਾਂਜੀ।
ਹੁਣ ਆਇਆਂ ਦਾ ਮਾਣ ਤਾਣ ਕਿੰਨਾ ਕੁ ਰੱਖ ਦੇਗਾ ਬਾਈ?
ਪਰ ਦੇਖ ਕੇ ਜੇ ਮਾਨ ਤੁਹਾਡੀ ਜਿਹੜਾ ਤੁਹਾਡੀ ਵੀਡੀਓ ਨੂੰ ਦੇਖ ਕੇ ਆਊਗਾ ਜੀ, ਉਹਨਾਂ ਦਾ ਮਾਣ ਕਰਾਏ, ਟਰੈਕਟਰ ਦੇ ਕੇ ਤੋਰਾਂਗੇ, ਦੇ ਕੇ ਤੋਰਾਂਗੇ।
ਹਾਂ ਹਾਂ, ਦੇ ਕੇ ਤੋਰਾਂਗੇ। ਦੋ ਲੱਖ ਪੈਂਹਠ ਹਜ਼ਾਰ ਤੱਕ ਹੀ ਡਿਮਾਂਡ, ਦਸ ਹਜ਼ਾਰ ਡਿਸਕਾਊਂਟ ਕਰ ਦੇ, ਠੀਕ ਹੈ।
ਡਿਮਾਂਡ ਜੀ ਬਸ ਮਾਨ ਤਾਨ ਕਰ ਦਾਂਗੇ ਜੀ, ਕੋਈ ਨਹੀਂ, ਦੇ ਕੇ ਤੋਰਾਂਗੇ ਟਰੈਕਟਰ।
ਹਾਂ, ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਮਿੱਤਰੋ ਟਰੈਕਟਰ ਬਣ ਜੂ। ਬਾਕੀ ਤੁਸੀਂ ਜਦੋਂ ਮੌਕੇ ਤੇ ਆਏ ਨਾ, ਸਾਨੂੰ ਇਹ ਪਤਾ ਵੀ ਤੁਸੀਂ ਪੰਜ ਚਾਰ ਹਜ਼ਾਰ ਵੱਧ ਵੀ ਲਾ ਸਕਦੇ ਹੋ, ਵੀ ਟਰੈਕਟਰ ਹੀ ਬਹੁਤ ਘੈਂਟ ਆ, ਚੱਲ ਚਲਾਵੇ ਦੀ ਪੂਰੀ ਫੁੱਲ ਗਾਰੰਟੀ ਹੈ। ਤੇ ਬਾਕੀ ਬਾਈ ਨੇ ਰੇਟ ਵੀ ਜਾਇਜ਼ ਮੰਗਿਆ, ਤਾਂ ਮੈਂ ਦੁਬਾਰਾ ਦੱਸ ਦਿੰਨੇ ਆ। ਪਿੰਡ ਬਾਈ ਖੀਵਾ ਪੈ ਜਾਂਦਾ ਖੁਰਦ, ਹਾਂ, ਜ਼ਿਲ੍ਹਾ ਪੈ ਜਾਂਦਾ ਮਾਨਸਾ।
ਹਾਂ, ਖੀਵਾ ਖੁਰਦ ਜੀ, ਜ਼ਿਲ੍ਹਾ ਮਾਨਸਾ ਜੀ, ਦੋ ਹਜ਼ਾਰ ਤੇਰਾਂ ਜੀ,
ਮਾਡਲ ਹੈਗਾ ਇਹ ਦੋ ਹਜ਼ਾਰ ਤੇਰਾਂ, ਨੰਬਰ ਇਹਦਾ ਪੰਜਾਬ ਦਾ ਤੇ ਸੈਕੰਡ ਪਾਰਟੀ ਦੇ ਨਾਮ ਹੈ।
ਪੰਜਾਬ ਸੈਕੰਡ ਪਾਰਟੀ ਦੇ ਨਾਮ।
ਤੇ ਹੈਪੀ ਤੁਹਾਡਾ ਮੋਬਾਈਲ ਨੰਬਰ ਦੱਸਿਓ ਬਈ ਕਿੰਨਾ?
ਸਤਾਨਵੇਂ ਸੱਤ ਸੌ ਬਾਨਵੇਂ ਜੀ, ਉੱਨੀ ਨੌ ਸੌ ਚੌਂਤੀ।
ਹੂੰ ਉੱਨੀ ਨੌ ਸੌ ਚੌਂਤੀ।
ਹਾਂਜੀ,
ਤੇ ਲੈ ਮਿੱਤਰੋ, ਕਰੋ ਸੰਪਰਕ, ਨੰਬਰ ਸਕਰੀਨ ਤੇ ਚੱਲਦਾ। ਜੇ ਕਿਸੇ ਸੱਜਣ ਨੇ ਥੋੜੇ ਪੈਸਿਆਂ ਦੇ ਵਿੱਚ ਘੈਂਟ ਟਰੈਕਟਰ ਲੈਣਾ, ਵੱਡੀ ਹਾਰਸ ਪਾਵਰ ਵਾਲਾ ਟਰੈਕਟਰ ਲੈਣਾ ਨਾ, ਹੁਣ ਹੀ ਫੋਨ ਕਰ ਲਓ। ਪਿੰਡ ਖੀਵੇ ਖੁਰਦ ਦੇ ਵਿੱਚ ਖੜਾ, ਆਪਣੇ ਭਿੱਖੀ ਤੋਂ ਨੌ ਕਿਲੋਮੀਟਰ, ਧਨੌਲੇ ਤੋਂ ਧਨੌਲੇ ਤੋਂ ਬਾਰਾਂ ਕਿਲੋਮੀਟਰ।
ਭੀਖੀ ਤੋਂ ਨੌ ਕਿਲੋਮੀਟਰ ਦੂਰ ਹੈ ਜੀ, ਧਨੌਲੇ ਤੋਂ ਬਾਰਾਂ ਕਿਲੋਮੀਟਰ ਦੂਰ ਹੈ। ਹਾਂਜੀ।
ਹਾਂ, ਬਾਕੀ ਨੰਬਰ ਸਕਰੀਨ ਤੇ ਚੱਲਦਾ, ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਸੰਪਰਕ ਕਰੋ।